हरकमलप्रीत सिख पी पी एस मानयोग सीनियर पुलिस कप्तान जलंधर देहाती जी दे दिशा निर्देशा अनुसार माड़े अंसर खिलाफ़ चलाई गई विशेष मुहिम श्री सरवण सिंह बल पी पी एस पुलिस कप्तान सब डिवीजन फिलौर और थाना फिलौर एस एच ओ संजीव कपूर वलों छब्बीस जनवरी मद्देनजर रखते हुए फिलौर के गुराया क्ढिया गया फ्लैग मार्च जिस विच थाना बिलगा दे एस श्री राकेश कुमार होर मानयोग अफसर शामिल हुए और फिलौर गुराया फ्लैग मार्च क्ढ गया ਅੱਜ 26 ਜਨਵਰੀ ਤੇ ਮੱਦੇਨਜ਼ਰ ਤੇ ਰੂਟੀਨ ਵਾਈਜ਼ ਵੀ ਕ੍ਰਾਈਮ ਨੂੰ ਠੱਲ 500 ਦੀ ਜਨਮਦਪਤੀ ਪੁਲਿਸ ਵਕ ਵਕ ਸਮੇਤੇ ਫਲੈਗ ਮਾਰਚ ਕਰਦੀ ਰਹੀ ਹੈ ਤੇ ਅੱਜ ਵੀ ਅਸੀਂ ਸਾਡੇ ਐਸਐਸਪੀ ਸਬਾਹਰ ਕਮਲਪ੍ਰੀਤ ਸਿੰਘ ਖੱਕ ਜਿਹਦੀ ਨਿਸ਼ਾ ਨਿਰਦੇਸ਼ਾਂ ਤੇ ਅਤੇ ਡੀਐਸਪੀ ਫਲੋਰ ਸਰਪੰਸ ਸਿੰਘ ਬਲ ਜਿਹਦੀ ਹਦਾਤ ਅਨੁਸਾਰ ਐਸਐਚਓ ਬਿਲਗਾ ਤੇ ਐਸਐਚਓ ਫਲੋਰ ਮੇਰੇ ਵੱਲੋਂ ਫਲੈਗ ਮਾਰਚ ਫਲੋਰ ਕਰਨੀ ਚੱਕੀ ਦੀ ਹੈ ਜਰੂਰ ਅਸੀਂ ਵਕ ਵਕ ਏਰੀਆ ਦੇ ਵਿੱਚ ਫੁੱਟ ਪੈਟ੍ਰੋਲਿੰਗ ਕੱਤੀ ਗਈ ਹੈ ਕੱਪ ਪੈਟ੍ਰੋਲਿੰਗ ਕੀਤੀ ਗਈ ਹੈ ਤਾਂ ਜੋ ਜਿਹੜੇ ਮਾੜੇ ਅੰਸਰ ਆਪਣੀ ਕਿਸੇ ਤਰ੍ਹਾਂ ਦੀ ਆਪਣੀ ਬਦਨਤੀ ਦੇ ਨਾਲ ਕੋਈ ਕ੍ਰਾਈਮ ਕਰਨਾ ਚਾਹੁੰਦੇ ਹਨ ਉਹਨਾਂ ਨੂੰ ਇੱਕ ਇੱਕ ਸ਼ੋਅ ਆਫ ਫੋਰਸ ਦਿਖਾ ਲਈ ਕਿ ਜੇਕਰ ਤੁਸੀਂ ਕਾਨੂੰਨ ਦੇ ਸ਼ਾਸਨ ਚੈਲੰਜ ਕਰੋਗੇ ਤਾਂ ਤੁਹਾਡੇ ਵਾਸਤੇ ਅਸੀਂ ਹੈਗੇ ਹਾਂ ਤੇ ਸੈਕੰਡਲੀ ਪਬਲਿਕ ਦੇ ਜਿਹੜੇ ਕਾਮ ਨਾਗਰਿਕ ਜਿਹੜੇ ਕਿ ਕਾਨੂੰਨ ਦੀ ਪਾਲਣਾ ਕਰ ਲਿਆ ਉਹਨਾਂ ਦੇ ਵਿੱਚ ਇੱਕ ਵਿਸ਼ਵਾਸ ਦਾ ਰੱਖਣ ਵਾਸਤੇ ਕਿ ਪੁਲਿਸ ਉਹਨਾਂ ਦੀ ਸੇਫਟੀ ਵਾਸਤੇ ਹਰ ਵੇਲੇ ਅਵੇਲੇਬਲ ਹੈ ਅਸੀਂ ਫਲੈਗ ਮਾਰਚ ਕੀਤੀ ਗਈ ਹੈ ਤਾ ਜੋ ਆ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਨੁਸੁਖ ਵੀ ਘਟਨਾ ਨਾ ਹੋ ਸਕੇ ਤੇ ਆਪਣੀ ਇੱਕ ਪ੍ਰੈਜ਼ੈਂਸ ਪਬਲਿਕ ਦੇ ਵਿੱਚ ਵਿਚਾਰਨ ਵਾਸਤੇ ਇੱਕ ਫਲੈਕਸਿਬਿਲਟੀ ਹੈ ਅ ਜੀ ਆ ਬੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਅਤੇ ਐਸਐਸਪੀ ਜਲੰਧਰ ਦੇ ਹਾਤੀ ਸ਼੍ਰੀ ਹਰਕਵਰ ਸਿੰਘ ਖੱਤ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਉਣ ਵਾਲੇ ਜਿਹੜੇ ਪ੍ਰੋਗਰਾਮ 26 ਜਨਵਰੀ ਹੈ ਉਹਦੇ ਉਹਨੂੰ ਮਤਲਬ ਕਿ ਸਚਾਰੂ ਟੰਗ ਨਾ ਕਰਵਾਉਣ ਵਾਸਤੇ ਆਪਾਂ ਜਿਹੜਾ ਸਬਡਿਵੀਜ਼ਨ ਫਲੋਰ ਦੇ ਅੰਤਰਗਤ ਜਿਹੜੇ ਥਾਣੇ ਪੈਂਦੇ ਹੈਗੇ ਆ ਪੁਲਿਸ ਥਾਣਾ ਫਲੋਰ ਅਤੇ ਪੁਲਿਸ ਥਾਣਾ ਗੁਰਾਇਆ ਇਹਦੇ ਵਿੱਚ ਆਪਾਂ ਫਲੈਗ ਮਾਰਚ ਅੱਜ ਕਰਿਆ ਆ ਇਹਦੇ ਵਿੱਚ ਸਾਡੀ ਟੋਟਲ 100 ਦੀ ਨਫਰੀ ਹੈਗੀ ਆ ਜਿਹਦੇ ਵਿੱਚ ਇੱਕ ਜੀਓ ਸਾਹਿਬਾਨ ਤਿੰਨ ਜਿਹੜੇ ਹੈਗੇ ਆ ਆਪਣਾ ਥਾਣਿਆਂ ਦੇ ਇੰਚਾਰਜ ਜਿਹੜੇ ਹੈਗੇ ਆ ਸਬਡਿਵੀਜ਼ਨ ਆਪਣਾ ਥਾਣਾ ਫਲੋਰ ਗੁਰਾਇਆ ਤੇ ਬਿਲਗਾ ਦੇ ਜਿਹੜੇ ਥਾਣਾ ਮੁਖੀ ਆ ਉਹ ਤੇ ਇੱਕ ਰਿਜ਼ਰਵ ਫੋਰਸ ਜਿਹੜੀ ਹੈਗੀ ਆ ਪੁਲਿਸ ਲਾਈਨ ਤੋਂ ਆਪਾਂ ਲਈ ਹੋਈ ਆ ਪੁਲਿਸ ਸਾਡੇ ਕੋਲ 10 ਜਿਹੜੇ ਹੈਗੇ ਆ ਵਹੀਕਲਸ ਹੈਗੇ ਆ ਤੇ ਮੈਂ ਆਮ ਜਨਤਾ ਨੂੰ ਅਪੀਲ ਕਰਦਾ ਆ ਕਿ ਜਿਹੜੀ ਪੁਲਿਸ ਹੈਗੀ ਆ ਉਹ 26 ਜਨਵਰੀ ਦੇ ਜਿਹੜੇ ਇੱਕ ਕਾਰਜਕ੍ਰਮ ਹੈ ਇਹਦੇ ਵਿੱਚ ਤੁਹਾਡੇ ਨਾਲ ਹੈਗੀ ਆ ਤੇ ਜਿਹੜੇ ਮਾੜੇ ਐਂਸਰਾਂ ਨੂੰ ਮੈਂ ਚੇਤਾਵਨੀ ਦਿੰਦਾ ਆ ਕਿ ਤੁਸੀਂ ਜਿਹੜੇ ਹੈਗੇ ਆ ਬਚ ਕੇ ਰਹੋ ਕਿ ਪੂਰੀ ਜਲੰਧਰ ਪੁਲਿਸ ਜਿਹੜੀ ਹੈਗੀ ਜਲੰਧਰ ਤੇ ਹਾਤੀ ਦੀ ਪੁਲਿਸ ਤੁਹਾਡੇ ਅਗੇਂਸਟ ਹੈਗੀ ਆ ਤੇ ਆਉਣ ਵਾਲਾ ਜਿਹੜਾ 26 ਜਨਵਰੀ ਆ ਨੂੰ ਸਹੀ ਤਰੀਕੇ ਨਾਲ ਮਨਾਇਆ ਜਾਊਗਾ ਥੈਂਕ ਯੂ